Hi guys, you are watching Kashif Corner YouTube channel, and today I have very honorable and energetic young man with me, Mandeep Bhai. Mandeep Bhai India ਚੜ੍ਹਦੇ ਪੰਜਾਬ ਤੋਂ ਨੇ ਔਰ ਮੈਨੂੰ ਕਾਫੀ ਲੋਕਾਂ ਨੇ ਜਿਹੜਾ ਮੈਸੇਜ ਕੀਤਾ ਕਿ ਵੀ ਪੰਜਾਬੀ ਭਾਈ ਦਾ ਇੰਟਰਵਿਊ ਕੀਤਾ ਜਾਏ, ਜਿਹੜੇ ਸਟੂਡੈਂਟਸ ਆਏ ਨੇ, ਠੀਕ ਹੈ। ਤੇ ਅੱਜ ਮਨਦੀਪ ਭਾਈ ਜਿਹੜਾ ਨੇ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਹੈ। ਇਹਨਾਂ ਦੀ ਬੜੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਤੇ ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ। ਜੀ ਮਨਦੀਪ ਭਾਈ, ਕੀ ਹਾਲ ਹੈ?
ਵਧੀਆ ਬਾਈ ਜੀ। ਪਹਿਲੇ ਤੇ ਮੈਂ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਪਿਆਰ ਭਰੀ ਮੇਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਮੈਂ ਸਲੋਵੇਨੀਆ ਆਇਆ, ਐਜ਼ ਅ ਸਟੂਡੈਂਟ ਆਇਆ ਤੇ ਮੈਂ ਹਰਿਆਣੇ ਤੋਂ ਹਾਂ ਜੀ ਵੈਸੇ, ਕਰਨਾਲ ਤੋਂ। ਬੈਚਲਰਸ ਵਾਸਤੇ ਆਇਆ, ਮੈਰੀਬੋਰ ਯੂਨੀਵਰਸਿਟੀ ਆ ਮੇਰੀ। ਤੇ ਮੈਂ ਚਾਹਨਾ ਕਿ ਮੇਰੇ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਬੰਦੇ ਵੀ ਆਪਣਾ ਯੂਰਪ ਆਉਣ, ਸਟੱਡੀ ਕਰਨ, because Europe ਬਹੁਤ ਅੱਛਾ ਸ਼ਹਿਰ ਹੈ, ਬਹੁਤ ਅੱਛਾ ਦੇਸ਼ ਨੇ, ਇੱਥੇ ਲੋਕੀ ਬਹੁਤ ਅੱਛੇ ਨੇ, ਕੁਆਲਿਟੀ ਐਜੂਕੇਸ਼ਨ ਆ।
ਸਹੀ। ਅੱਛਾ ਮਨਦੀਪ ਭਾਈ, ਸਭ ਤੋਂ ਪਹਿਲੇ ਤੇ ਜਿਹੜਾ ਨਾ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ, ਪੰਜਾਬ 'ਚ ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਪੰਜਾਬ ਤੁਸੀਂ ਕੀ ਕਰਦੇ ਰਹੇ ਹੋ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈ ਤੇ ਤੁਸੀਂ ਇੱਥੇ ਜਦੋਂ ਆਏ ਹੋ ਕਿਹੜੇ ਵੀਜ਼ੇ ਦੇ ਉੱਤੇ ਆਏ ਹੋ, ਇਹ ਜ਼ਰਾ ਥੋੜ੍ਹਾ ਜਿਹਾ ਸਾਡੇ ਆਡੀਅੰਸ ਨੂੰ ਦੱਸੋ।
ਹਾਂਜੀ, ਮੈਂ ਪੰਜਾਬ ਤੋਂ ਨਹੀਂ ਬਾਈ ਜੀ, ਮੈਂ ਹਰਿਆਣੇ ਤੋਂ ਹਾਂ ਜੀ, ਕਰਨਾਲ ਤੋਂ।
ਅੱਛਾ, ਹਰਿਆਣੇ ਤੋਂ।
ਹਾਂਜੀ, ਹਾਂਜੀ।
ਅੱਛਾ, ਅੱਛਾ।
ਤੇ ਆਪਣਾ ਪੰਜਾਬ ਨਾਲ ਸਾਡਾ ਬਾਰਡਰ ਤੇ ਨਹੀਂ ਲੱਗਦਾ, ਪਰ ਆਪਣਾ ਪੰਜਾਬੀ ਬੋਲੀ ਜਿਵੇਂ ਸਾਨੂੰ ਆਂਦੀ।
ਜੀ, ਜੀ।
ਤੇ ਦੂਜਾ ਮੈਂ ਪਲੱਸ 2 ਕਰਕੇ ਆਇਆ, ਨਾਲ ਡਿਪਲੋਮਾ ਸੀ ਮੇਰੇ ਕੋਲ। ਮੈਂ ਗ੍ਰੈਜੂਏਸ਼ਨ ਦੇ ਬਿਹਾਫ ਤੇ ਮੈਂ ਸਲੋਵੇਨੀਆ ਆਇਆ।
ਸਹੀ।
ਤੇ ਕਿਉਂਕਿ ਸਭ ਇਹਦੇ ਪਿੱਛੇ ਬਹੁਤ ਰੀਜ਼ਨ ਨੇ। ਮੈਂ ਐਜ਼ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਰਿਹਾ।
ਅੱਛਾ,
ਤੇ ਉਹਦੇ ਵਿੱਚ ਯੂਰੋਪੀਅਨ ਐਜੂਕੇਸ਼ਨ ਨੂੰ ਬਹੁਤ ਪ੍ਰੈਫਰ ਕੀਤਾ ਜਾਂਦਾ ਸੀ। ਮਤਲਬ ਜਿਹੜੇ ਬੱਚੇ ਜਾਂ ਜਿਹੜੇ ਸਟੂਡੈਂਟਸ ਜਿਨ੍ਹਾਂ ਕੋਲ ਐਕਸਪੀਰੀਅੰਸ ਨਹੀਂ ਹੈਗਾ, ਫਿਰ ਵੀ, ਹਾਂਜੀ, ਅਗਰ ਉਹ ਕੁਆਲਿਟੀ ਐਜੂਕੇਸ਼ਨ ਯੂਰਪ ਤੋਂ ਕਰਕੇ ਆ ਰਹੇ ਨੇ, ਉਹਨਾਂ ਨੂੰ ਬਹੁਤ ਪ੍ਰੈਫਰੈਂਸ ਦਿੱਤੀ ਜਾਂਦੀ ਸੀ ਇੰਡੀਆ ਦੇ ਵਿੱਚ।
ਜੀ, ਜੀ। ਅੱਛਾ, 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 ਸਹੀ ਹੈ। ਤੇ ਸਿਰਫ ਇਸ ਵਾਸਤੇ ਕਿ ਤੁਸੀਂ ਜ਼ਰਾ ਫਰਦਰ ਸਟੱਡੀ ਵਾਸਤੇ ਤੁਸੀਂ ਬਾਹਰ ਜਾਣਾ ਚਾਹ ਰਹੇ ਸੀ ਕਿ ਅਬਰੋਡ ਜਾ ਕੇ ਅੱਛੀ ਸਟੱਡੀ ਲਈ ਜਾਏ ਤੇ ਵਾਪਸ ਆ ਕੇ ਅੱਛੀ ਪੋਜੀਸ਼ਨ ਦੇ ਉੱਤੇ, ਜੌਬ ਦੇ ਉੱਤੇ ਕੰਮ ਕੀਤਾ ਜਾਏ।
ਦੇਖੋ ਜੀ, ਹੁਣ ਮੈਂ ਇਸ ਬਾਰੇ ਪੂਰੀ ਤਰ੍ਹਾਂ ਨਾਲ ਸਹਿਮਤ ਤੇ ਨਹੀਂ ਹਾਂ ਆਪਣੇ ਆਪ ਨਾਲ ਵੀ, ਕਿਉਂਕਿ ਦੇਖੋ, ਬਾਹਰ ਆ ਕੇ ਕੁਝ ਚੀਜ਼ਾਂ ਪਤਾ ਚੱਲਦੀਆਂ ਨੇ।
ਹਾਂਜੀ।
ਸਭ ਤੋਂ ਤਗੜੀ ਗੱਲ ਮੈਨੂੰ ਇੱਥੇ ਪਤਾ ਚੱਲੀ ਕਿ ਸਾਨੂੰ ਇਨਸੈਂਟਿਵ ਜਿਹੜੇ ਨੇ, ਹਾਂਜੀ, ਇਨਸੈਂਟਿਵ ਤੇ ਇਨੀਸ਼ੀਏਟਿਵ ਕੰਪਨੀਆਂ ਤੋਂ ਤੇ ਯੂਨੀਵਰਸਿਟੀਆਂ ਕੋਲੋਂ ਬਹੁਤ ਮਿਲਦੇ ਨੇ।
ਅੱਛਾ, ਅੱਛਾ, ਅੱਛਾ।
ਤੇ ਜਿਹਦੇ ਕਰਕੇ ਬੱਚਾ ਜਾਂ ਇੱਥੇ ਵੀ ਕੋਈ ਸਟੂਡੈਂਟ ਹੈ, ਉਹ ਸਟੱਡੀ ਵਾਸਤੇ ਨਾ ਇੱਕ ਹੁੰਦਾ ਹੈ ਕਿ ਜਾਗਰੂਕ ਕਰਨਾ ਹੁੰਦਾ ਹੈ, ਇੱਕ ਮੋਟੀਵੇਟ ਹੁੰਦਾ ਹੈ।
ਸਹੀ।
ਯੂਨੀਵਰਸਿਟੀਆਂ ਆਪ ਮੋਟੀਵੇਟ ਕਰਦੀਆਂ ਨੇ ਬੱਚਿਆਂ ਨੂੰ ਕਿ ਤੁਸੀਂ ਐਜੂਕੇਸ਼ਨ ਲਵੋ ਇੱਥੇ ਦੀ।
ਸਹੀ ਹੋ।
ਤੇ ਇਨ ਫਿਊਚਰ ਮੈਨੂੰ ਤਾਂ ਲੱਗ ਰਿਹਾ ਕਿ ਮੇਰਾ ਕੁਆਲਿਟੀ ਐਜੂਕੇਸ਼ਨ ਨਾਲ ਇਨ ਫਿਊਚਰ ਮੇਰਾ ਸਲੋਵੇਨੀਆ ਬਹੁਤ ਅੱਛਾ ਰਹੇਗਾ।
ਜੀ, ਜੀ।
ਅਗਰ ਮੈਨੂੰ ਅਪੋਰਚੁਨਿਟੀ ਮਿਲਦੀ ਹੈ, ਇੱਥੇ ਮੈਂ ਕੰਮ ਕਰ ਸਕਦਾ, ਅੱਛੀ ਜੌਬ ਕਰ ਸਕਦਾ, ਤੇ ਮੈਂ ਇੰਡੀਆ ਜਾਣ ਬਾਰੇ ਮੈਂ ਘੱਟ ਹੀ ਸੋਚਾਂਗਾ, ਮੈਂ ਤੇ ਇੱਥੇ ਹੀ ਕੰਮ ਕਰਨਾ ਪ੍ਰੈਫਰ ਕਰਾਂਗਾ।
ਇੱਥੇ ਹੀ ਕਰਨਾ ਚਾਹ ਰਹੇ ਹੋ, ਠੀਕ ਹੋ ਗਿਆ। ਅੱਛਾ ਮਨਦੀਪ ਭਾਈ, ਸਾਡੇ ਵੇਖਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ ਜ਼ਰਾ ਇਹ ਦੱਸੋ ਕਿ ਤੁਸੀਂ ਇਹ ਛੋਟਾ ਜਿਹਾ ਮੁਲਕ ਸਲੋਵੀਨੀਆ ਹੀ ਕਿਉਂ ਚੂਜ਼ ਕੀਤਾ ਹੈ? Why you choose this Slovenia for your further studies? ਤੁਸੀਂ ਅਮਰੀਕਾ, ਕੈਨੇਡਾ, ਆਪਣਾ ਇੰਗਲੈਂਡ, ਵੱਡੇ ਕੰਟਰੀ ਨੇ, ਜਰਮਨੀ, ਫਰਾਂਸ, ਸਪੇਨ, ਇਟਲੀ, ਉਹਨਾਂ ਦੀ ਕੰਟਰੀਆਂ 'ਚ ਮੂਵ ਕਿਉਂ ਨਹੀਂ ਕੀਤਾ? ਉੱਧਰ ਕਿਉਂ ਨਹੀਂ ਤੁਸੀਂ ਅਪਲਾਈ ਕੀਤਾ? ਤੁਸੀਂ ਇੱਧਰ ਛੋਟੇ ਕੰਟਰੀ ਕਿਉਂ ਅਪਲਾਈ ਕੀਤਾ? ਉਹਦੀ ਕੀ ਕੀ ਰੀਜ਼ਨ ਸੀ? ਜ਼ਰਾ ਸਾਡੇ ਪਿਆਰ ਕਰਨ ਵਾਲੇ ਆਡੀਅੰਸ ਨੂੰ ਦੱਸੋ ਜ਼ਰਾ।
ਬਾਈ ਜੀ, ਰੀਜ਼ਨਸ ਇਹਦੇ ਪਿੱਛੇ ਮੈਂ ਕੁਝ ਨਹੀਂ ਕਹਾਂਗਾ। ਯੂਰਪ ਦੇ ਸਾਰੇ ਦੇਸ਼ ਹੀ ਵੱਡੇ ਦੇਸ਼ ਨੇ।
ਸਹੀ ਹੈ।
ਸ਼ੈਨੇਗਨ ਇਲਾਕਾ, ਤੁਸੀਂ ਆਪਣਾ ਸ਼ੈਨੇਗਨ ਕੰਟਰੀਆਂ ਨੂੰ ਆਪਾਂ ਘੱਟ ਨਹੀਂ ਸਮਝ ਸਕਦੇ ਕਿਸੇ ਨਾਲੋਂ ਵੀ। ਇੱਥੇ ਐਜੂਕੇਸ਼ਨ ਹੀ ਬਹੁਤ ਵੱਡੀ ਚੀਜ਼ ਹੈ। ਅਗਰ ਮੈਂ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਚਲਾ ਜਾਂਦਾ, ਮੈਨੂੰ ਐਜੂਕੇਸ਼ਨ ਦੇ ਬਾਅਦ ਉੱਥੇ ਜਾਂ ਸ਼ਿਫਟਾਂ ਹੀ ਕਰਨੀਆਂ ਸਨ। ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੋਈ ਵੱਡੀ ਕੰਪਨੀ ਅਪੋਰਚੁਨਿਟੀ ਦਿੰਦੀ ਹੈ ਤਾਂ ਕੰਮ ਕਰਨ ਵਾਸਤੇ।
ਸਹੀ।
ਕਿਉਂਕਿ ਮੈਂ ਇੰਡੀਆ ਆਉਣਾ ਨਹੀਂ ਪ੍ਰੈਫਰ ਕਰਾਂਗਾ, ਕਿਉਂਕਿ ਮੈਂ ਜਦੋਂ 22 ਲੱਖ ਜਾਂ 40 ਲੱਖ ਰੁਪਈਆ ਲਾ ਕੇ ਮੈਂ ਇੰਡੀਆ ਤੋਂ ਜਾ ਰਿਹਾ, ਤੇ ਮੇਰਾ ਮੇਨ ਮੋਟਿਵ ਰਹੇਗਾ ਕਿ ਮੈਂ ਉੱਥੇ ਜਾ ਕੇ ਹੀ ਮਾਈਗ੍ਰੇਸ਼ਨ, ਜਿਵੇਂ ਆਪਣਾ ਕਹੀਦਾ ਕਿ ਉੱਥੇ ਜਾ ਕੇ ਹੀ ਸੈੱਟ ਹੋਣ ਦੀ ਕੋਸ਼ਿਸ਼ ਕਰਾਂਗਾ।
ਹਾਂਜੀ। ਜੀ ਜੀ
ਬਟ ਇੱਧਰ ਕੀ ਆ ਕਿ ਇੱਥੇ ਫੀਸਾਂ ਬਹੁਤ ਘੱਟ ਨੇ ਔਰ ਇੱਥੇ ਕੁਆਲਿਟੀ ਐਜੂਕੇਸ਼ਨ ਇੰਨੀ ਟੌਪ ਨੌਚ ਹੈਗੀ ਹੈ ਕਿ ਕਿਸੇ ਨਾਲ ਵੀ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ ਅਮਰੀਕਨ ਕੰਟਰੀ ਜਾਂ ਆਸਟ੍ਰੇਲੀਅਨ ਐਜੂਕੇਸ਼ਨ ਨਾਲ ਵੀ।
ਹਾਂਜੀ। ਜੀ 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 ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਆਪਣਾ ਮਨਦੀਪ ਭਾਈ। ਬਾਕੀ ਕੰਟਰੀਆਂ ਦੇ ਵਿੱਚ ਨਾ ਫੀਸ ਵਗੈਰਾ ਬਹੁਤ ਜ਼ਿਆਦਾ ਹਾਈ ਚਾਰਜਿਸ ਨੇ, ਠੀਕ ਹੈ। ਇੰਗਲੈਂਡ ਹੋ ਗਿਆ, ਕੈਨੇਡਾ, ਅਮਰੀਕਾ ਹੋ ਗਿਆ, ਉੱਥੇ ਤੇ 10-10, 12-12 ਹਜ਼ਾਰ ਪੌਂਡ, 10-10, 12-12 ਹਜ਼ਾਰ ਡਾਲਰ ਜਿਹੜਾ ਉਹ ਇੱਕ ਫਸਟ ਈਅਰ ਦੀ ਫੀਸ ਲੈ ਰਹੇ ਨੇ।
ਇੱਕ ਸਮੈਸਟਰ ਭਾਈ ਜੀ।
ਇੱਕ ਸਮੈਸਟਰ, ਇੱਕ ਫਸਟ ਈਅਰ ਜਾਂ ਫਸਟ ਸਮੈਸਟਰ, ਉਹ ਡਿਫਰੈਂਟ ਡਿਪੈਂਡ ਕਰਦਾ ਕਿਹੜੀ ਯੂਨੀਵਰਸਿਟੀ ਤੁਸੀਂ ਅਪਲਾਈ ਕਰ ਰਹੇ ਹੋ, ਕਿਹੜੇ ਕੋਰਸ ਅਪਲਾਈ ਕਰ ਰਹੇ ਹੋ। ਬਿਲਕੁਲ ਤੁਸੀਂ ਸਹੀ ਫਰਮਾ ਰਹੇ ਹੋ, ਐਸੇ ਤਰ੍ਹਾਂ ਹੀ ਹੈ। ਇਹ ਜਿਹੜਾ ਸਲੋਵੀਨੀਆ ਦਾ ਛੋਟਾ ਕੰਟਰੀ ਹੈ, ਲਿਮਿਟਿਡ ਕੋਰਸਿਸ ਨੇ, ਲਿਮਿਟਿਡ ਯੂਨੀਵਰਸਿਟੀਜ਼ ਨੇ, ਟਾਈਮ ਜਿਹੜਾ ਇੱਥੇ ਜ਼ਰਾ ਘੱਟ ਲੱਗਦਾ, ਠੀਕ ਹੈ, ਬੰਦਾ ਜਲਦੀ ਪਹੁੰਚ ਜਾਂਦਾ ਹੈ।
ਜੀ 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 ਹਾਂਜੀ
ਹੁਣ ਤੁਹਾਡੇ ਕੰਟਰੀ 'ਚ ਤਾਂ ਬਾਜ਼ ਲੋਕਾਂ ਨੂੰ ਆਈਲਟਸ ਦੀ ਜ਼ਰੂਰਤ ਨਹੀਂ ਹੈਗੀ, ਵਿਦਆਊਟ ਆਈਲਟਸ ਵੀ ਆ ਸਕਦੇ ਨੇ ਤੇ ਕਾਫੀ ਯਾਨੀ ਕਿ ਬੈਨੀਫਿਟਸ ਨੇ। ਅੱਛਾ, ਇਹ ਦੱਸੋ ਤੁਸੀਂ ਉੱਥੋਂ ਹਰਿਆਣਾ ਇੰਡੀਆ ਤੋਂ ਤੁਹਾਨੂੰ ਕਿੰਨੇ ਪੈਸੇ ਲੱਗੇ ਔਰ ਕਿੰਨਾ ਟਾਈਮ ਲੱਗਾ ਇੱਥੇ ਮੂਵ ਕਰਨ ਤੇ, ਐਡਮਿਸ਼ਨ ਤੋਂ ਲੈ ਕੇ ਤੇ ਫਲਾਈ ਕਰਨ ਤੱਕ?
ਜੀ। ਜੀ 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 ਮੇਰੇ ਅਗਰ ਮੈਂ ਹਿਸਾਬ ਲਾਇਆ ਜਾਏ ਤੇ 7-8 ਲੱਖ ਰੁਪਈਆ ਮੇਰੇ ਇੱਕ ਸਾਲ ਦੀ ਫੀਸ ਨਾਲ ਲੱਗਾ ਹੈ ਜੀ।
ਅੱਛਾ।
ਤੇ ਬਾਕੀ ਜੋ ਬੱਚਾ ਕੈਰੀ ਕਰਨਾ ਚਾਹੁੰਦਾ ਆਪਣੇ ਨਾਲ, ਕਰੰਸੀ ਜਿੰਨੀ ਕੈਰੀ ਕਰਨਾ ਚਾਹੁੰਦਾ, ਉਹ ਤੇ ਡਿਪੈਂਡ ਹੈ।
ਹਾਂਜੀ,
ਪਰ ਆਈ ਰਿਕਮੈਂਡ you ਕਿ 1,50,000 Indian rupees enough for you for 3 months for all living expenses, including your grocery, your tax, including your rents.
3 month। ਅੱਛਾ ਅੱਛਾ ਸਹੀ। ਜੀ ਜੀ
ਤੇ ਮੈਂ ਤੁਹਾਨੂੰ ਇਹੋ ਪ੍ਰੈਫਰ ਕਰਾਂਗਾ ਕਿ ਤੁਸੀਂ ਅਗਰ ਇੰਨੇ ਘੱਟ ਖਰਚੇ ਦੇ ਵਿੱਚ ਤੁਹਾਨੂੰ ਇੱਕ ਕੁਆਲਿਟੀ ਐਜੂਕੇਸ਼ਨ ਮਿਲ ਰਹੀ ਹੈ, ਤੇ why you prefer Canada, Australia, America, England?
ਸਹੀ ਹੋ ਗਿਆ। ਜੀ ਜੀ
Slovenia is one of the best country I saw, because ਇੱਥੇ ਤੁਹਾਨੂੰ ਬਹੁਤ ਜੀ ਓਪਰਚੁਨਿਟੀਜ਼ ਦਿੱਤੀ ਜਾਂਦੀਆਂ ਨੇ।
ਜੀ ਜੀ।
ਜਿਵੇਂ ਇੱਕ OTP bank ਹੈ, ਇੱਥੇ ਸਟੂਡੈਂਟ ਨੂੰ ਕੰਸੈਸ਼ਨ ਮਿਲਿਆ ਜਾ ਰਿਹਾ 400 ਯੂਰੋਸ ਕ੍ਰੈਡਿਟ।
ਅੱਛਾ, ਵੈਰੀ ਗੁੱਡ।
ਹਾਂਜੀ, ਜਿਹਦੇ ਵਿੱਚ ਉਹ ਆਪਣਾ ਉਹ 400 ਯੂਰੋ ਕ੍ਰੈਡਿਟ ਬੱਚੇ ਨੂੰ ਦੇ ਰਹੇ ਨੇ। ਅਗਰ ਆਪਾਂ ਕੈਨੇਡਾ ਨਾਲ ਕੰਪੈਰੀਜ਼ਨ ਕਰੀਏ ਤੇ ਕੈਨੇਡਾ GIC ਬੱਚਾ ਕੋਲੋਂ ਪਹਿਲੇ ਭਰਵਾ ਲੈਂਦਾ ਹੈ।
ਸਹੀ। ਹਾਂਜੀ।
ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ। ਇੱਧਰ ਸਰਕਾਰ ਸਾਨੂੰ 400 ਕ੍ਰੈਡਿਟ ਦੇ ਰਹੀ ਹੈ, ਜਿਹਦੇ ਵਿੱਚ ਸਾਡਾ 1 ਮੰਥ ਦਾ ਰੈਂਟ ਹੋਰ ਇੱਕ ਮਹੀਨੇ ਦੀ ਗਰੋਸਰੀ ਨਿਕਲ ਜਾਂਦੀ ਹੈ।
ਅੱਛਾ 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 ਬਸ ਜ਼ਬਰਦਸਤ।
ਤੇ ਕੰਮ ਲੱਭਣਾ ਵੀ ਇੰਨਾ ਕੋਈ ਇਸ਼ੂ ਨਹੀਂ ਹੈਗਾ ਉਰਾ। ਇੱਥੇ ਸਟੂਡੈਂਟਸ ਕੀ ਸਰਵਿਸ ਵਾਲੇ ਹੈਗੇ ਨੇ ਕਿ ਸਾਨੂੰ ਡੋਰ ਟੂ ਡੋਰ ਜਾ ਕੇ ਆਪਣੇ ਰਿਜ਼ਿਊਮ ਲੈ ਕੇ ਨਹੀਂ ਜਾਣਾ ਪੈਂਦਾ। ਆਪਾਂ ਆਨਲਾਈਨ ਘਰ ਬੈਠੇ ਆਪਣਾ ਵੈਕੈਂਸੀ ਅਪਲਾਈ ਕਰ ਸਕਦੇ ਹਾਂ।
ਜੀ ਜੀ। ਜੀ ਮਨਦੀਪ ਭਾਈ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜਿਸ ਤਰ੍ਹਾਂ ਜਰਮਨੀ ਦੇ ਵਿੱਚ ਬਲੋਕ ਅਕਾਊਂਟ ਖੁਲਵਾਉਂਦੇ ਨੇ ਕਿ ਤੁਸੀਂ ਆਉਣ ਤੋਂ ਪਹਿਲੇ ਜੀ ਆਪਣੇ ਪੈਸੇ ਆਪਣੇ ਬੈਂਕ ਅਕਾਊਂਟ ਖੋਲ੍ਹ ਕੇ ਉਹਦੇ ਵਿੱਚ ਪੈਸੇ ਸੁੱਟੋ ਤਾਂ ਕਿ ਜਿਹੜਾ ਤੁਸੀਂ ਉਹ ਆ ਕੇ ਇਸਤੇਮਾਲ ਕਰਨੇ ਨੇ।
ਜੀ ਜੀ। ਇਨ ਫਿਊਚਰ ਤੁਹਾਨੂੰ ਕੋਈ ਦਿੱਕਤ ਨਾ ਪਵੇ ਇਸ ਵਾਸਤੇ।
ਹਾਂਜੀ, ਸੇਮ ਉਸੇ ਤਰ੍ਹਾਂ ਕੈਨੇਡਾ ਵਾਲੇ ਵੀ ਮੰਗਦੇ ਨੇ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਥੇ ਇਸ ਕੰਟਰੀ ਦੇ ਵਿੱਚ ਉਹ ਚੀਜ਼ ਨਹੀਂ। ਇਸ ਤਰ੍ਹਾਂ ਤੁਸੀਂ ਬੈਂਕ ਸਟੇਟਮੈਂਟ ਆਪਣੀ ਦਿਖਾਓ ਇੰਡੀਆ ਦੇ ਵਿੱਚ ਹੀ ਤੇ ਉਹੀ ਤੁਹਾਡਾ ਕੈਸ਼ ਮਨੀ ਤੁਸੀਂ ਜਿੰਨੀ ਲਿਆਣੀ, ਜਿੰਨਾ ਗੁੜ ਪਾਓ ਓਨਾ ਮਿੱਠਾ, ਉਹ ਜਿਹੜਾ ਤੁਸੀਂ ਲੈ ਕੇ ਆਉਣਾ ਉਹ ਤੁਸੀਂ ਇੱਥੇ ਚਲਾ ਲੈਣਾ।
ਜੀ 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 ਜੀ।
ਠੀਕ ਹੋ ਗਿਆ। ਅੱਛਾ, ਇਹ ਮੈਨੂੰ ਇਹ ਦੱਸੋ, ਤੁਸੀਂ ਯੂਨੀਵਰਸਿਟੀ ਜਦੋਂ ਆਏ ਹੋ, ਉੱਥੇ ਤੁਹਾਡੇ ਕੋਈ ਦੋਸਤ ਵਗੈਰਾ ਬਣੇ ਨੇ ਯੂਨੀਵਰਸਿਟੀ ਦੇ ਵਿੱਚ? ਕਿਸ ਤਰ੍ਹਾਂ ਕੀ ਫੀਲਿੰਗਸ ਤੁਹਾਡੀ ਆਈ ਜਦੋਂ ਤੁਸੀਂ ਫਸਟ ਵੀਕ ਇੱਥੇ ਆਏ ਹੋ, ਇੱਥੇ ਦੋਸਤਾਂ ਨੂੰ, ਦੂਸਰੇ ਲੋਕ ਨੈਸ਼ਨੈਲਿਟੀ ਦੇ ਲੋਕਾਂ ਨੂੰ ਮਿਲੇ ਹੋ, ਤੇ ਤੁਹਾਡਾ ਕੀ ਖਿਆਲਾਤ, ਕੀ ਵਿਚਾਰ ਨੇ ਤੁਹਾਡੇ, ਇਹ ਜ਼ਰਾ ਦੱਸੋ ਸਾਡੀ ਆਡੀਅੰਸ ਨੂੰ।
ਦੇਖੋ ਜੀ, ਮੂੰਹ ਤੇ ਮੇਰੇ ਕੋਲ ਆਪਣੇ ਲਹਿੰਦੇ ਪੰਜਾਬ ਤੋਂ ਮੇਰੇ ਯਾਰ, ਬੜੇ ਯਾਰ ਮਿੱਤਰ ਨੇ, ਚੜ੍ਹਦੇ ਤੋਂ ਵੀ ਨੇ, ਬਲਕਿ ਬੰਗਲਾਦੇਸ਼ ਤੋਂ, ਬਲਗੇਰੀਆ ਤੋਂ, ਡਿਫਰੈਂਟ ਡਿਫਰੈਂਟ ਨੇਸ਼ਨਸ ਤੋਂ ਆਪਣੇ ਦੋਸਤ ਹੈਗੇ ਨੇ।
ਅੱਛਾ ਅੱਛਾ। ਹੂੰ ਹੂੰ।
ਤੇ ਸਾਰਿਆਂ ਦਾ ਇੱਥੇ ਹੀ ਮੋਟੀਵੇਸ਼ਨ ਹੈਗਾ ਕਿ ਆਪਾਂ ਸਟੱਡੀ ਲੈਣੀ ਹੈ। ਇੱਕ ਫਰੈਂਡਲੀ ਐਨਵਾਇਰਮੈਂਟ ਹੈਗਾ, ਪ੍ਰੋਫੈਸਰ ਬਹੁਤ ਬੱਚਿਆਂ ਦੀ ਹੈਲਪ ਕਰਦੇ ਨੇ। ਐਜ਼ ਅ ਮੈਂ ਮੈਰੀਬੋਰ ਯੂਨੀਵਰਸਿਟੀ ਦੇ ਵਿੱਚ ਹੈਗਾ ਵਾ, ਮੈਨੂੰ ਪ੍ਰੋਫੈਸਰਸ ਪਰਸਨਲ ਰਿਕਮੈਂਡੇਸ਼ਨਸ ਦਿੰਦੇ ਨੇ, ਬੁੱਕਸ ਦਿੰਦੇ ਨੇ, ਆਪਣੀਆਂ ਨੋਟਸ ਦਿੰਦੇ ਨੇ, ਆਪਣਾ ਟਾਈਮ ਦਿੰਦੇ ਨੇ। ਤੇ ਇੱਥੇ ਹਾਈਬ੍ਰਿਡ ਕਲਾਸਾਂ ਨੇ। ਇੱਥੇ ਮਤਲਬ ਸਾਨੂੰ ਕ੍ਰੈਮਿੰਗ ਕਰਕੇ ਵੱਡੀ ਮੋਟੀ ਮੋਟੀ ਕਿਤਾਬਾਂ ਨਹੀਂ ਰਟਾ ਰਹੇ। ਇੱਥੇ ਐਜੂਕੇਸ਼ਨ ਦਾ ਲੈਵਲ ਜੋ ਮੈਂ ਕਹਿਣਾ ਚਾਹੁੰਦਾ, ਉਹ ਬਹੁਤ ਹਾਈ ਕਲਾਸ ਹੈ, ਜਿਹਦੇ ਨਾਲ ਮਤਲਬ ਆਪਾਂ ਵੇਖਿਆ ਜਾਵੇ ਕਿ just I'm an Indian student, ਤੇ ਮੈਨੂੰ ਉੱਥੇ ਇੰਡੀਆ ਦੇ ਵਿੱਚ ਮੈਂ ਵੱਧ ਤੋਂ ਵੱਧ ਸਾਡੇ RD Sharma ਸਨ, ਮੈਥਸ ਦੀ ਬੁੱਕ ਸਭ ਤੋਂ ਵੱਡੀ, ਬਸ ਉਹੀਓ ਚੀਜ਼ਾਂ ਬਾਰ-ਬਾਰ ਰਟਿਆਈ ਜਾ ਰਹੀਆਂ ਸਨ, ਕਰਿਆ ਜਾ ਰਿਹਾ ਸੀ।
ਜੀ ਜੀ। ਬਿਲਕੁਲ।
ਹਾਈਬ੍ਰਿਡ ਕਲਾਸਾਂ ਦੇ ਵਿੱਚ ਜੋ ਪ੍ਰੋਫੈਸਰਸ ਨੇ, ਉਹ ਖੁਦ PhD ਨੇ, ਉਹਨਾਂ ਨੂੰ ਪਤਾ ਨੌਲੇਜ ਇਨਫੋਰਮੇਸ਼ਨ ਬੱਚਿਆਂ ਨੂੰ ਕੀ ਦੇਣੀ ਹੈ।
ਜੀ ਜੀ।
ਹਰ ਬੱਚੇ ਦਾ ਲੈਵਲ ਉਹਨਾਂ ਨੇ ਮੇਨਟੇਨ ਕੀਤਾ ਹੋਇਆ। ਤਾਂ ਹੀ ਮੈਂ ਚਾਹੁੰਦਾ ਵਾਂ ਕਿ ਬੱਚੇ ਇੱਥੇ ਆਉਣ, ਸਟੱਡੀ ਲੈਣ, ਤੇ ਉਹਨਾਂ ਦੀ ਜਿਹੜੀ ਕੁਆਲਿਟੀ ਹੋਰ ਜਿਹੜਾ IQ level ਹੈ, ਉਹ ਆਟੋਮੈਟਿਕਲੀ ਇਨਕਰੀਜ਼ ਹੋ ਜਾਏਗਾ।
ਜ਼ਬਰਦਸਤ।
ਮੈਂ ਤੇ ਇਹੀ ਚਾਹੁੰਦਾ ਕਿ ਇੱਥੇ ਆਉਣ ਤੁਸੀਂ।
ਠੀਕ ਹੋ ਗਿਆ। ਅੱਛਾ ਮਨਦੀਪ ਭਾਈ, ਤੁਸੀਂ ਇਹ ਦੱਸੋ ਕਿ ਤੁਸੀਂ ਆਪਣੀ ਸਟੱਡੀਜ਼ ਫਿਨਿਸ਼ ਕਰਕੇ ਤੇ ਤੁਸੀਂ ਯੂਰਪ ਤੋਂ ਕਿਸੇ ਹੋਰ ਕੰਟੀਨੈਂਟ 'ਚ ਮੂਵ ਕਰਨਾ ਚਾਹ ਰਹੇ ਹੋ ਜਾਂ ਸਲੋਵੀਨੀਆ ਤੋਂ ਕਿਸੇ ਹੋਰ ਕੰਟਰੀ ਜਾਣਾ ਚਾਹ ਰਹੇ ਹੋ, ਜਾਂ after finish your study you want to go back to your country to serve there? ਕੀ ਯਾਨੀ ਕਿ ਤੁਹਾਡੇ ਅੱਗੇ ਫਿਊਚਰ ਪਲਾਨਸ ਕੀ ਨੇ? ਥੋੜ੍ਹਾ ਜਿਹਾ ਸ਼ਾਰਟ ਜਿਹਾ ਜ਼ਰਾ ਦੱਸ ਦੇਣਾ।
ਹਾਂਜੀ, ਫਿਊਚਰ ਪਲਾਨ ਵੀਰ ਜੀ ਵੇਖੋ, ਐਵੇਂ ਵੀ ਬਣਾਏ ਜਾਂਦੇ ਨੇ ਕਿ ਆਪਣਾ ਤੁਸੀਂ ਰਿਕਮੈਂਡ ਕਰਦੇ ਕੁਝ ਚੀਜ਼ਾਂ, ਪਰ ਬਣਦੀਆਂ ਕੁਝ ਨੇ। ਐਜੂਕੇਸ਼ਨ ਤੋਂ ਬਾਅਦ ਮੈਨੂੰ ਤਾਂ ਇਹ ਲੱਗਦਾ ਮੇਰੀ ਆਪਣੇ ਦੇਸ਼ ਦੇ ਵਿੱਚ ਜਾਂ ਭਾਵੇਂ ਮੈਂ ਕਿਸੇ ਵੀ ਯੂਰੋਪੀਅਨ ਨੇਸ਼ਨ ਵਿੱਚ ਰਵਾਂ, ਮੈਨੂੰ ਹਾਈ ਕੁਆਲਿਟੀ ਆਫ ਜੋਬ ਤੇ high quality of standard life ਮਿਲੇਗਾ।
ਸਹੀ ਹੋ ਗਿਆ। ਅੱਛਾ, ਇੱਕ ਹੋਰ ਕੁਐਸਚਨ ਮੇਰੇ ਇੱਕ ਦੋਸਤ ਨੇ ਪੁੱਛਿਆ ਸੀ ਕਿ ਬਈ ਪੰਜਾਬੀ ਭਾਈ ਜਿਹੜਾ ਮਨਦੀਪ ਭਾਈ ਨੇ, ਉਹਨਾਂ ਕੋਲ ਪੁੱਛਣਾ ਕਿ ਅਗਰ ਤੁਹਾਨੂੰ ਇੱਥੇ ਕੋਈ ਪੰਜਾਬੀ ਲੜਕੀ ਲੱਭ ਜੇ ਜਾਂ ਯੂਰਪੀਅਨ ਲੜਕੀ ਲੱਭ ਜੇ ਤੇ ਤੁਸੀਂ ਇੱਥੇ ਸ਼ਾਦੀ ਕਰਨਾ ਚਾਹੁੰਦੇ ਹੋ, ਵਿਆਹ ਇੱਥੇ ਕਰਨਾ ਚਾਹੁੰਦੇ ਹੋ ਜਾਂ ਕਿ ਹਰਿਆਣਾ ਇੰਡੀਆ ਜਾ ਕੇ ਤੁਸੀਂ ਵਿਆਹ ਕਰਨਾ ਚਾਹੁੰਦੇ ਹੋ?
ਇਹ ਤੇ ਭਾਈ
ਇੱਕ ਪਰਸਨਲ ਕੁਐਸਚਨ ਹੈ, ਲੇਕਿਨ ਮੇਰੇ ਆਡੀਅੰਸ ਦੇ ਦੋਸਤਾਂ ਦੇ ਵਿੱਚੋਂ ਜਿਹੜਾ ਨਾ ਉਹ ਕੁਐਸਚਨ ਇੱਕ ਆਇਆ ਸੀ ਕਿ ਇਹ ਲਾਜ਼ਮੀ ਪੁੱਛਣਾ। ਮੈਂ ਕਿਹਾ ਜੀ ਪੁੱਛ ਲਾਂਗੇ, ਕੋਈ ਮਸਲਾ ਨਹੀਂ ਹੈ।
ਇਹੋ ਜਿਹੀ ਗੱਲ ਨਹੀਂ ਹੈ ਜੀ, ਦੇਖੋ ਸੰਜੋਗਾਂ ਦੀ ਗੱਲ ਹੁੰਦੀ ਹੈ, ਰੱਬ ਜਿੱਥੇ ਮਿਲਾ ਦੇ ਉੱਥੇ।
ਜਿੱਥੇ ਮਿਲਾ ਦੇ।
ਹਾਂਜੀ, ਹਾਂਜੀ। ਬਾਕੀ ਮੈਂ ਤਾਂ ਰਿਕਮੈਂਡ ਇਹੀ ਕਰਾਂਗਾ ਕਿ ਮੈਂ ਆਪਣੇ ਦੇਸ਼ ਦੀ ਕੁੜੀ ਨਾਲ ਹੀ ਵਿਆਹ ਕਰਾਂ। ਅੱਛਾ, ਅੱਛਾ। ਕਿਉਂਕਿ ਖਿਆਲਾਤ ਮਿਲਣਾ ਬੜੇ ਜ਼ਰੂਰੀ ਹੁੰਦੇ ਨੇ।
ਸਹੀ ਹੋ ਗਿਆ।
ਆਪਣੀ ਪੂਰੀ ਜ਼ਿੰਦਗੀ ਇੱਕ ਵਿਅਕਤੀ ਨਾਲ ਗੁਜ਼ਾਰਨੀ ਆ ਆਪਾਂ।
ਜੀ, ਜੀ।
ਤੇ ਖਿਆਲਾਤ ਮਿਲਣੇ ਚਾਹੀਦੇ ਨੇ।
ਬਿਲਕੁਲ ਸਹੀ। ਅੱਛਾ ਮਨਦੀਪ ਭਾਈ, ਅਗਰ ਇੱਥੇ ਤੁਸੀਂ ਵਿਆਹ ਕਰ ਲੈਂਦੇ ਹੋ ਤੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਉੱਥੇ ਇੰਡੀਆ 'ਚ ਦੱਸਦੇ ਹੋ ਕਿ ਮੈਂ ਇੱਥੇ ਕੁੜੀ ਯੂਰਪੀਅਨ ਲੱਭ ਕੇ ਵਿਆਹ ਕਰ ਲਿਆ, ਤੇ ਉਹਨਾਂ ਦੇ ਕੀ ਵਿਚਾਰ ਹੋਣਗੇ ਤੁਹਾਡੇ ਬਾਰੇ? ਕੀ ਕਹਿਣਗੇ? ਨਾਰਾਜ਼ ਹੋਣਗੇ, ਖੁਸ਼ ਹੋਣਗੇ, ਕੀ ਯਾਨੀ ਕਿ ਉਹ?
ਦੇਖੋ ਜੀ, ਵੈਸੇ ਮੈਂ ਮਾਂ ਪਿਓ ਤਾਂ ਆਪਣਾ ਕੱਲਾ ਕੱਲਾ ਹੀ ਆ ਜੀ। ਅੱਛਾ, ਇੱਕ ਮੇਰੀ ਸਿਸਟਰ ਨੇ, ਉਹਨਾਂ ਦੀ ਮੈਰਿਜ ਹੋ ਗਈ, ਹੁਣ ਇਸ ਹਿਸਾਬ ਨਾਲ ਮੈਂ ਕੱਲਾ ਹੀ ਆ ਜੀ।
ਫਿਰ ਤੁਸੀਂ ਤਾਂ ਲਾਡਲੇ ਹੋ, ਫਿਰ ਜੋ ਮਰਜ਼ੀ ਕਰੋ।
<laughs> ਲਾਡਲੇ ਨਹੀਂ, ਪਰ ਉਹਨਾਂ ਦੇ ਅਰਮਾਨ ਹੁੰਦੇ ਨੇ, ਬੱਚਾ ਆਪਾਂ ਘੋੜੀ ਚਾੜ੍ਹੀਏ, ਆਪਣੇ ਹੱਥੀਂ ਵਿਆਹੀਏ।
ਸਹੀ ਹੈ।
ਤੇ ਮੈਂ ਤਾਂ ਇਹੋ ਚਾਹੁੰਦਾ, ਅਗਰ ਇੱਥੇ ਵੀ ਵਿਆਹ ਹੁੰਦਾ ਤੇ ਮੈਂ ਘਰ ਜਾ ਕੇ ਆਪਣੇ ਸਾਰੇ ਸ਼ਗਨ ਸ਼ੁਗਨ ਜਿਹੜੇ ਹੁੰਦੇ ਨੇ, ਉੱਥੇ ਹੀ ਕਰਨੇ ਆ।
ਸ਼ਗਨ ਫਿਰ ਉੱਥੇ ਹੀ ਨੇ। ਹਾਂਜੀ, ਇੱਥੇ ਤੇ ਉਹ ਸ਼ਗਨ ਨਹੀਂ ਨਾ ਹੁੰਦੇ, ਬਿਲਕੁਲ।
ਇੱਥੇ ਤੇ ਵੇਖੋ ਜੀ, ਆਪਾਂ ਹੁਣ ਮੈਂ ਤੁਹਾਨੂੰ ਇਹੋ ਕਹਾਂ ਕਿ ਜਿਵੇਂ ਤੁਸੀਂ ਭਾਈ ਜਾਨ ਆਪਣੇ ਐਵੇਂ ਹੀ ਆਪਣੇ ਪੰਜਾਬੀ ਬੋਲੀ ਬੋਲਣ ਵਾਲੇ, ਆਪਣੇ ਉਰਦੂ ਬੋਲੀ ਬੋਲਣ ਵਾਲੇ, ਉਹਨਾਂ ਨਾਲ ਹੀ ਰਿਸ਼ਤੇਦਾਰੀ ਆਪਣੀ। ਵੱਧ ਤੋਂ ਵੱਧ ਸਾਡੇ ਵਾਸਤੇ ਹੁਣ ਇੱਥੇ ਮਾਂ ਪਿਓ ਤੇ ਕੋਈ ਨਹੀਂ ਖੜਾ, ਰਿਸ਼ਤੇਦਾਰ ਕੋਈ ਨਹੀਂ ਖੜਾ। ਸਾਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਆਪਣੇ ਵੱਡੇ ਵੀਰਾਂ ਕੋਲੋਂ ਜਾਂ ਆਪਣੇ ਵੱਡੇ ਭਰਾਵਾਂ ਕੋਲੋਂ ਮਦਦ ਮੰਗੀ ਦਾ, ਪੁੱਛੀ ਦਾ ਕਿਵੇਂ ਮਸਲੇ ਦਾ ਹੱਲ ਕੱਢੀਏ।
ਜੀ, ਜੀ। ਅੱਛਾ ਮਨਦੀਪ ਭਾਈ, ਜ਼ਰਾ ਇਹ ਦੱਸੋ ਕਿ ਇੰਡੀਆ ਦਾ ਮੌਸਮ, ਹਰਿਆਣਾ ਦਾ, ਪੰਜਾਬ ਦਾ ਮੌਸਮ ਤੇ ਇੱਥੋਂ ਦੇ ਮੌਸਮ 'ਚ ਤੁਹਾਨੂੰ ਕੋਈ ਫਰਕ ਮਹਿਸੂਸ ਹੋਇਆ ਹੈ? ਤੇ ਉੱਥੋਂ ਦਾ ਜਿਹੜਾ ਰਹਿਣ ਸਹਿਣ ਸੀ, ਉੱਥੋਂ ਦਾ ਜਿਹੜਾ ਸਾਫ ਸੁਥਰਾਈ ਔਰ ਇੱਥੋਂ ਦੀ ਸਾਫ ਸੁਥਰਾਈ, ਯਾਨੀ ਕਿ ਦੇਖਣੀ, ਕਲੀਨਲੀ ਜਿਹਨੂੰ ਕਿਹਾ ਜਾਂਦਾ, ਕਿ ਬਈ ਕਿਹੜਾ ਤੁਹਾਨੂੰ ਅੱਛਾ ਲੱਗਾ ਕਿ ਇੱਧਰ ਕੀ, ਯਾਨੀ ਕਿ ਕਹਿ ਲਓ ਕਿ ਇੱਧਰ ਦੇ ਜਿਹੜੇ ਇੰਤਜ਼ਾਮਾਤ ਨੇ ਲੋਕਾਂ ਨੇ ਜਿਹੜੇ ਕੀਤੇ। ਮੇਰੀ ਜ਼ਰਾ ਪੰਜਾਬੀ ਥੋੜ੍ਹੀ ਜ਼ਰਾ ਕਮਜ਼ੋਰ ਹੈ, ਲੇਕਿਨ ਕੋਸ਼ਿਸ਼ ਕਰ ਰਿਹਾ ਬੋਲਣ ਦੀ। ਤੇ ਇਹ ਦੱਸੋ ਕਿ ਡਿਫਰੈਂਸ ਕੀ ਹੈ ਪੰਜਾਬ ਦਾ ਤੇ ਇੱਧਰ ਯੂਰਪ ਦਾ, ਕੀ ਡਿਫਰੈਂਸ ਹੈ ਰਹਿਣ ਸਹਿਣ ਦਾ ਤੇ ਗਲੀ ਮੁਹੱਲਿਆਂ ਦਾ ਤੇ ਖਾਣ ਪੀਣ ਦਾ, ਇਹ ਜ਼ਰਾ ਥੋੜ੍ਹਾ ਜਿਹਾ ਦੱਸੋ।
ਬਾਈ ਜੀ, ਮੈਂ ਤਾਂ ਇਹ ਕਹਾਂਗਾ, ਜਿਹੜੀ ਆਪਣੀ ਮਾਤ ਭੂਮੀ ਹੁੰਦੀ ਹੈ, ਜਿਹੜੀ ਆਪਣਾ ਜਨਮ ਸਥਾਨ ਹੁੰਦਾ ਹੈ, ਜੀ, ਜੀ। ਉਹਦੇ ਨਾਲੋਂ ਸੋਹਣੀ ਥਾਂ ਤੇ ਹੁੰਦੀ ਨਹੀਂ। ਹਾਂਜੀ, ਪਰ ਅਗਰ ਇੰਤਜ਼ਾਮ ਵੇਖਿਆ ਜਾਵੇ ਇਹਨਾਂ ਦਾ ਤੇ ਇਹ ਜੀ ਯੂਰਪ ਹੈ।
ਅੱਛਾ।
ਯੂਰਪ ਦੇ ਵਿੱਚ ਤੁਹਾਨੂੰ ਇੰਨੀ ਸਫਾਈ ਤੇ ਇੰਨਾ ਸੋਹਣੀ ਸੋਹਣੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਨਾ ਕਿ ਇੰਨੇ ਨਜ਼ਾਰੇ ਦੇਖਣ ਨੂੰ ਮਿਲਣਗੇ, ਇੰਨੇ ਲੈਂਡਸਕੇਪ ਵੇਖਣ ਨੂੰ ਮਿਲਣਗੇ ਕਿ ਤੁਸੀਂ ਜੋ ਆਪਾਂ ਫਿਲਮਾਂ ਦੇ ਵਿੱਚ ਵੇਖਦੇ ਹਾਂ, ਉਹ ਆਪਾਂ ਅੱਖੀਂ ਵੇਖਦੇ ਹਾਂ ਉਰਾਂ।
ਜੀ ਜੀ।
ਮੈਂ ਯੂਨੀਵਰਸਿਟੀ ਜਾਣਾ ਲੁਬਲਿਆਨਾ ਤੋਂ ਮੈਰੀਬੋਰ, ਰਾਹ ਦੇ ਵਿੱਚ ਐਡੇ ਸੋਹਣੇ ਸੋਹਣੇ ਪਹਾੜ, ਨਹਿਰਾਂ, ਐਵੇਂ ਲੱਗਦਾ ਕਿ ਆਪਾਂ ਜਿਵੇਂ ਜੰਨਤ 'ਚ ਆ ਗਏ ਆਂ।
ਜੰਨਤ 'ਚ ਆ ਗਏ। ਠੀਕ ਹੋ ਗਿਆ। ਅੱਛਾ, ਮਨਦੀਪ ਭਾਈ, ਜ਼ਰਾ ਇਹ ਦੱਸੋ ਕਿ ਖਾਣ ਪੀਣ ਦਾ ਕੀ ਸ਼ੌਕ ਏ ਉੱਥੇ? ਪੰਜਾਬ 'ਚ ਕੀ ਖਾਂਦੇ ਪੀਂਦੇ ਰਹੇ ਹੋ ਤੇ ਇੱਥੇ ਆ ਕੇ ਖਾਣਾ ਪੀਣਾ ਤੇ ਟੋਟਲੀ ਚੇਂਜ ਹੋ ਜਾਂਦਾ ਏ।
ਹਾਂਜੀ, ਹਾਂਜੀ।
ਉਹਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕੀਤਾ ਏ?
ਬਾਈ ਜੀ, ਖਾਣ ਪੀਣ ਤੋਂ ਨਾ ਇੱਕ ਗੱਲ ਹੋਰ ਮੇਰੇ ਮਨ 'ਚ ਸੀ ਹੈ ਕਿ ਇਹ ਸਰਕਾਰ ਨੇ ਸਾਨੂੰ ਸਟੂਡੈਂਟਾਂ ਨੂੰ ਬਹੁਤ ਲਾਭ ਦਿੱਤੇ ਨੇ, ਬਹੁਤ ਬੈਨੀਫਿਟਸ ਦਿੱਤੇ ਨੇ।
ਸਲੋਵੀਨੀਆ 'ਚ?
ਹਾਂਜੀ।
ਅੱਛਾ।
ਸਾਨੂੰ ਜਿਵੇਂ ਤੁਸੀਂ ਇਹ ਵੇਖੋ, ਸਟੂਡੈਂਟ ਨੂੰ ਇੱਕ ਬੋਨੀ ਕਰਕੇ ਸਰਵਿਸ ਪ੍ਰੋਵਾਈਡ ਕੀਤੀ ਗਈ ਹੈ, ਜਿਹਦੇ ਕਰਕੇ ਕਿ ਸਾਨੂੰ ਫ੍ਰੀ ਫੂਡ ਮਿਲ ਜਾਂਦਾ ਹੈ ਕਈ ਜਗ੍ਹਾਵਾਂ ਤੋਂ। ਹੋਰ ਕਈ ਜਗ੍ਹਾ ਤੋਂ ਜਿਵੇਂ ਮੈਕਡੋਨਲਡਸ ਵਰਗੀ ਥਾਵਾਂ ਤੇ ਸਾਨੂੰ ਕੁਝ ਯੂਰੋ ਦੇ ਵਿੱਚ ਕੰਸੈਸ਼ਨ ਮਿਲ ਜਾਂਦਾ ਹੈ, ਹੋਰ ਆਪਾਂ ਪੂਰੀ ਮੀਲ ਲੈ ਸਕਦੇ ਹਾਂ।
ਸਬਸਿਡਾਈਜ਼ ਫੂਡ ਜਿਹੜਾ ਗਵਰਨਮੈਂਟ ਦੀ ਤਰਫੋਂ।
ਸਬਸਿਡਾਈਜ਼ ਫੂਡ ਮਿਲਦਾ ਜੀ, ਜੀ, ਜੀ।
ਜੀ ਜੀ, ਬਿਲਕੁਲ, ਇਹ ਮਨਦੀਪ ਭਾਈ ਠੀਕ ਕਹਿ ਰਹੇ ਨੇ ਕਿ ਇਹਨਾਂ ਨੂੰ ਤਕਰੀਬਨ 23 ਬੋਨੀਜ਼ ਦੇ ਨਾਂ ਤੋਂ ਜਿਹੜਾ ਨਾ ਇਹਨਾਂ ਨੂੰ, ਇਹਨਾਂ ਦੇ ਇੱਕ ਐਪ ਬਣੀ ਏ, ਉਹਦੇ 'ਚ ਇਹ ਰਜਿਸਟਰਡ ਹੁੰਦੇ ਨੇ ਤੇ ਉਹ ਐਪ 'ਚ ਇਹਨਾਂ ਨੂੰ ਜਿਹੜਾ ਨਾ ਇੱਕ ਦਿਨ 'ਚ ਦੋ ਟਾਈਮ ਫੂਡ ਫ੍ਰੀ ਮਿਲਦਾ ਏ। ਡਿਫਰੈਂਟ ਰੈਸਟੋਰੈਂਟਸ ਨੇ, ਡਿਫਰੈਂਟ ਮੈਕਡੋਨਲਡ ਨੇ ਜਾਂ ਕੋਈ ਟੇਕ ਅਵੇ, ਉਹਨਾਂ ਕੋਲ ਮਸ਼ੀਨ ਹੁੰਦੀ ਏ, ਉੱਥੇ ਉਹ ਜਾ ਕੇ ਸਕੈਨ ਕਰਦੇ ਨੇ ਆਪਣਾ ਐਪ ਦੇ, ਤੇ ਇਹਨਾਂ ਨੂੰ ਖਾਣਾ ਫ੍ਰੀ ਮਿਲ ਜਾਂਦਾ ਏ। ਕਈ ਜਗ੍ਹਾ ਤੇ ਸਬਸਿਡਾਈਜ਼ ਫੂਡ ਹੁੰਦਾ ਏ, ਯਾਨੀ ਕਿ ਥੋੜ੍ਹੇ ਕੁ 1-2 ਯੂਰੋ ਦੇਣੇ ਨੇ ਤੇ ਪੂਰਾ ਇਹਨਾਂ ਨੂੰ ਖਾਣਾ ਮਿਲ ਜਾਂਦਾ ਏ। ਇਹ ਗਵਰਨਮੈਂਟ ਨੇ ਕਾਫੀ ਇਹਨਾਂ ਨੂੰ ਅੱਛਾ ਕੰਸੈਸ਼ਨ ਦਿੱਤਾ ਏ, ਜਿਹੜਾ ਕਿ ਹੋਰ ਜਿਹੜੇ ਦੂਸਰੇ ਯੂਰਪੀਅਨ ਕੰਟਰੀਜ਼ ਨੇ, ਇੰਗਲੈਂਡ, ਅਮਰੀਕਾ ਜਾਂ ਕੈਨੇਡਾ, ਦੂਸਰੇ ਕੰਟੀਨੈਂਟਸ ਨੇ, ਉੱਥੇ ਇਹ ਚੀਜ਼ ਨਹੀਂ ਹੈਗੀ। ਸਿਰਫ ਇਹ ਸਲੋਵੀਨੀਆ ਦੇ ਵਿੱਚ ਜਿਹੜਾ ਇਹਨਾਂ ਨੂੰ ਖਾਸ ਬੈਨੀਫਿਟ ਇੱਕ ਦਿੱਤਾ ਗਿਆ। ਔਰ ਮਨਦੀਪ ਭਾਈ, ਇੱਕ ਦੱਸੋ ਕਿ ਇੱਥੇ ਜਿਹੜਾ ਤੁਸੀਂ ਟਰੈਵਲ ਕਰਦੇ ਹੋ, ਮੈਨੂੰ ਤੁਸੀਂ ਦੱਸ ਰਹੇ ਸੀ ਤੁਹਾਨੂੰ ਤੁਹਾਡਾ ਕਾਰਡ ਵੀ ਬਣਿਆ ਏ।
ਜੀ, ਜੀ।
ਉਹ ਥੋੜ੍ਹਾ ਜਿਹਾ ਦੱਸੋ।
ਜੀ, ਇਹ ਮੇਰਾ ਕਾਰਡ ਹੈ ਵੈਸੇ ਇਹ।
ਜੀ ਜੀ।
ਇਹ ਕਾਰਡ ਹੈ ਬਾਈ ਜੀ, ਵਿਖਾਓ।
ਅੱਛਾ, ਅੱਛਾ।
ਇਹ ਕਾਰਡ ਹੈ, ਇਹ ਮੇਰੇ 37 ਯੂਰੋ ਲੱਗੇ ਆ ਪੂਰੇ ਮਹੀਨੇ ਦੇ। ਫਸਟ ਟਾਈਮ 37 ਲੱਗਦੇ ਆ ਤੇ ਮੰਥਲੀ ਤੁਹਾਡੇ 35 ਯੂਰੋ ਦਾ ਰਿਚਾਰਜ ਹੁੰਦਾ।
ਉਰਬਾਨਾ ਕਾਰਡ ਦਾ, ਉਰਬਾਨਾ ਕਾਰਡ ਇੱਕ, ਬਿਲਕੁਲ ਠੀਕ ਹੋ ਗਿਆ। ਅੱਛਾ।
ਜੀ, ਤੇ ਇਹਦੇ ਨਾਲ ਮੈਂ ਪੂਰੇ ਸਲੋਵੇਨੀਆ ਦੇ ਵਿੱਚ ਐਨੀ ਟਾਈਮ, ਐਨੀਵੇਅਰ, ਹੋਰ ਜਿੰਨੀ ਮਰਜ਼ੀ ਵਾਰੀ ਟਰੈਵਲ ਕਰ ਸਕਦਾ, ਬੱਸ, ਟ੍ਰੇਨ। ਉਹ ਮੈਨੂੰ ਇਹਨਾਂ ਨੇ ਕੁਛ ਨਹੀਂ ਲੈਣਾ, ਕੋਈ 1 ਯੂਰੋ ਨਹੀਂ ਲੈਣਾ, ਇੱਕ ਸਿੰਗਲ ਪੈਨੀ ਨਹੀਂ ਲੈਣੀ। ਜਸਟ ਮੈਨੂੰ ਉਸ ਜਗ੍ਹਾ ਤੇ ਟੈਪ ਕਰਨਾ ਹੈ, ਹੋਰ ਮੇਰੀ ਟਿਕਟ, ਹੋਰ ਮੇਰਾ ਸਭ ਕੁਛ ਮੈਨੂੰ ਔਨ the spot ਮਿਲ ਜਾਏਗਾ।
ਸਹੀ, ਫੇਰ ਤੇ ਯਾਨੀ ਕਿ ਬੜਾ ਜ਼ਬਰਦਸਤ ਇੱਥੇ ਯਾਨੀ ਕਿ
ਜੀ, ਹਰ ਚੀਜ਼, ਖਾਣ ਤੋਂ ਲੈ ਕੇ, ਟਰੈਵਲ ਤੋਂ ਲੈ ਕੇ, ਈਵਨ ਸਾਨੂੰ ਇੱਕ ਫਾਈਨੈਂਸ਼ੀਅਲ ਸਿਕਿਉਰਿਟੀ ਤੱਕ ਗਵਰਨਮੈਂਟ ਪ੍ਰੋਵਾਈਡ ਕਰ ਰਹੀ ਹੈ।
ਸਹੀ। ਅੱਛਾ ਮਨਦੀਪ ਭਾਈ, ਤੁਸੀਂ ਆਪਣੇ ਕਲਚਰ ਨੂੰ ਤੇ ਇੱਥੋਂ ਦੇ ਕਲਚਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਯਾਨੀ ਕਿ ਤੁਸੀਂ ਇਸ ਕਲਚਰ ਨੂੰ ਤੇ ਆਪਣੇ ਕਲਚਰ ਨੂੰ ਔਰ ਇੱਥੋਂ ਦੇ ਕਲਚਰ ਨੂੰ ਦੇਖਦੇ ਹੋ ਕਿ ਇਹ ਕਿਸ ਤਰ੍ਹਾਂ ਦਾ ਯਾਨੀ ਕਿ ਕਲਚਰ ਡਿਫਰੈਂਟ, ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਇਕੱਠਾ ਦੱਸ ਸਕਦੇ ਹੋ ਕਿ ਬਈ ਇਹناਂ 'ਚ ਕੀ ਡਿਫਰੈਂਸ ਹੈ ਤੁਹਾਡੇ ਕਲਚਰ 'ਚ ਤੇ ਇੱਥੋਂ ਦੇ ਕਲਚਰ 'ਚ?
ਕਲਚਰ 'ਚ ਵੀਰ ਜੀ ਇੱਕ ਹੁੰਦਾ ਹੈ ਕਿ ਇੱਕ ਪਿਆਰ ਨਾਲ ਗੱਲ ਕਰਨੀ।
ਜੀ ਹਾਂ।
ਤੇ ਇੱਥੇ ਲੋਕੀ ਬਹੁਤ ਫਰੈਂਡਲੀ, ਬਹੁਤ ਲਵਲੀ ਔਰ ਹਮੇਸ਼ਾ ਇੱਕ ਓਬੀਡੀਐਂਟ, ਜੈਂਟਲ ਔਰ ਇੱਕ ਪੰਚੁਅਲ ਲੋਕ ਨੇ। ਇਹ ਕੀ ਨਾਮ ਇਹਨਾਂ ਨੇ, ਮੈਂ ਤੁਹਾਨੂੰ ਆਪਣੀ ਹੱਡਬੀਤੀ ਦੱਸਦਾ। ਲਾਸਟ ਟਾਈਮ ਮੈਨੂੰ ਫਸਟ ਟਾਈਮ ਨਵਾਂ ਨਵਾਂ ਆਇਆ ਸੀ ਜਦੋਂ, ਤੇ ਮੈਨੂੰ ਮੈਰੀਬੋਰ ਦੀ ਬੱਸ ਨਾ ਲੱਭੇ ਤੇ ਮੈਂ ਇੱਕ ਬਜ਼ੁਰਗ ਨੂੰ ਪੁੱਛਿਆ ਕਿ "This bus going to Maribor?" ਤੇ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਪਰ ਉਹਨੇ ਮੈਰੀਬੋਰ ਸਮਝਿਆ ਤੇ ਉਹਨੇ ਮੈਨੂੰ ਹੱਥ ਫੜ ਕੇ ਬੱਸ ਤੱਕ ਚੜਾ ਕੇ ਆਇਆ। ਤੇ ਆਈਓ ਆਪਣੇ ਬਾਬੇ, ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ ਲੋਕੀ ਬਜ਼ੁਰਗ ਐਵੇਂ ਹੀ ਕਰਦੇ ਨੇ ਕਿ ਬੱਚਿਆਂ ਨੂੰ ਬੱਚਿਆਂ ਵਾਂਗੂ ਸਾਂਭਦੇ ਨੇ, ਘਰ ਆਏ ਦੀ ਚਾਹ ਧਰ ਦਿੰਦੇ ਨੇ।
ਵਾਹ ਭਾਈ ਵਾਹ।
ਤੇ ਐਵੇਂ ਇੱਥੇ ਵੀ ਹੈਗਾ, ਬਹੁਤ ਪਿਆਰ ਹੈ ਇੱਥੇ ਲੋਕਾਂ ਦੇ ਵਿੱਚ।
ਠੀਕ ਹੋ ਗਿਆ, ਬਿਲਕੁਲ ਇੰਝ ਹੀ ਹੈ। ਬਾਜ਼ ਸਾਡੇ ਜਿਹੜੇ ਮੁਲਕਾਂ ਦੇ ਲੋਕ ਨੇ, ਉਹਨਾਂ ਕੋਲ ਰਸਤਾ ਪੁੱਛੋ ਇੱਧਰ ਦਾ ਤੇ ਦੱਸਦੇ ਉੱਧਰ ਦਾ ਨੇ।
ਉੱਧਰ ਦਾ ਨੇ।
ਇਹ ਵੀ ਹੈ। ਚਲੋ, ਬੜਾ ਬੜਾ ਤੁਸੀਂ ਇੱਥੇ ਪਹੁੰਚ ਗਏ ਹੋ, ਬੜੀ ਖੁਸ਼ੀ ਵਾਲੀ ਗੱਲ ਹੈ। ਅੱਛਾ, ਆਖਰੀ ਕੁਐਸਚਨ ਤੁਹਾਡਾ ਮੈਂ ਕਰਨਾ ਚਾਹ ਰਿਹਾ ਵਾਂ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਸਲੋਵੀਨੀਆ ਵਿੱਚ ਰਹਿ ਕੇ ਤੁਹਾਡੇ ਜ਼ਿਹਨ ਦੇ ਵਿੱਚ ਹੋਰ ਤੁਸੀਂ ਕੀ ਸਿੱਖਿਆ ਇੱਥੇ ਆ ਕੇ, ਸਲੋਵੀਨੀਆ ਦੇ ਵਿੱਚ ਆ ਕੇ? ਇਹ ਲਾਸਟ ਦੱਸੋ ਕਿ ਇੱਥੇ ਤੁਸੀਂ ਆ ਕੇ ਕਿਹੜੀ ਕਿਹੜੀ ਚੀਜ਼ ਸਿੱਖੀ ਹੈ, ਕਿਹੜੀ ਕਿਹੜੀ ਚੀਜ਼ ਤੁਹਾਡੀ ਇੰਪਰੂਵ ਹੋਈ ਹੈ ਕਿ ਮੈਂ ਇਸ ਚੀਜ਼ ਨੂੰ ਬੜਾ ਹੈਪੀਲੀ ਜਿਹੜਾ ਨਾ ਇਹਨੂੰ ਮੈਂ ਅਡਾਪਟ ਕੀਤਾ ਔਰ ਮੈਂ ਬੜਾ ਖੁਸ਼ ਹਾਂ ਇੱਥੇ ਆ ਕੇ। ਇਹ ਜ਼ਰਾ ਥੋੜ੍ਹਾ ਜਿਹਾ ਲਾਸਟ ਦੱਸ ਦਿਓ ਤੇ ਫਿਰ ਅਸੀਂ ਵਾਈਂਡ ਅਪ ਕਰ ਦਿੰਦੇ ਹਾਂ।
ਜੀ ਵੇਖੋ, ਇੱਥੇ ਆ ਕੇ ਮੈਂ ਬਹੁਤ ਹੀ ਚੀਜ਼ਾਂ ਸਿੱਖੀਆਂ ਨੇ। ਪਹਿਲਾਂ ਤੇ ਇੱਥੇ ਪੰਚੁਅਲਿਟੀ, ਅਗਰ ਤੁਸੀਂ ਪੰਚੁਅਲ ਨਹੀਂ ਹੈਗੇ ਤੇ ਇੱਥੇ ਤੁਹਾਡੇ ਵਾਸਤੇ ਕੋਈ ਲਾਈਫ ਨਹੀਂ ਹੈਗੀ, ਤੇ ਕੋਈ ਤੁਹਾਡੇ ਵਾਸਤੇ ਕੁਝ ਨਹੀਂ ਹੈਗਾ। ਪੰਚੁਅਲ ਹੋਣਾ ਬਹੁਤ ਜ਼ਰੂਰੀ ਹੈ। ਇੱਥੇ ਲੋਕਾਂ ਦੀ ਮਦਦ ਕਰੋ ਵੱਧ ਤੋਂ ਵੱਧ, ਜਿੰਨੇ ਆਪਣੇ ਲਹਿੰਦੇ ਚੜ੍ਹਦੇ ਪੰਜਾਬ ਦੇ ਬੱਚੇ ਨੇ। ਦੂਸਰਾ, ਤੁਸੀਂ ਆਪਣਾ ਵੇਖੋਗੇ, ਪਹਿਲੇ ਮੈਂ ਆਪਣੇ ਆਪ 'ਚ ਬੜਾ ਮਸਤ ਰਹਿੰਦਾ ਸੀ, ਹੁਣ ਮੈਨੂੰ ਲੋਕਾਂ ਨਾਲ ਗੱਲ ਕਰਨਾ, ਲੋਕਾਂ ਨਾਲ ਮਿਲਣਾ ਬਹੁਤ ਚੰਗਾ ਲੱਗਦਾ ਹੈ, ਕਿਉਂਕਿ ਐਜ਼ ਅ ਸਾਈਕੋਲੋਜੀਕਲ ਫੀਲਿੰਗ ਮੈਂ ਬਹੁਤ ਇੱਥੇ ਇਕੱਲਾ ਸੀ ਤੇ ਬਾਈ ਹੁਣੀ ਮਿਲੇ, ਬਾਈ ਹੋਣਾਂ ਨਾਲ ਗੱਲ ਕੀਤੀ, ਬੜੇ ਚਾਰ ਪੰਜ ਭਰਾ ਹੋਰ ਮਿਲੇ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਉਹਨਾਂ ਨਾਲ ਗੱਲ ਕਰਕੇ ਚੰਗਾ ਲੱਗਦਾ ਹੈ।
ਜੀ ਜੀ ਬਿਲਕੁਲ, ਪਰਦੇਸ ਦੇ ਵਿੱਚ ਇਹੀ ਚੀਜ਼ ਹੈ ਨਾ ਕਿ ਆਪਣਾ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਜਿਹੜੇ ਜਵਾਨ ਨੇ ਸਾਡੇ ਭਰਾ, ਸਾਰੇ ਮਿਲ ਜੁਲ ਕੇ ਇੱਕ ਦੂਜੇ ਦੀ ਜਿੰਨੀ ਹੋ ਸਕੇ ਖਿਦਮਤ ਕਰੋ, ਇੱਕ ਦੂਜੇ ਦੀ ਹੈਲਪ ਹੋ ਜਾਏ, ਇੱਕ ਦੂਜੇ ਨਾਲ ਕੀ ਕਿਸੇ ਨੇ ਕੁਝ ਲੈਣਾ ਹੈ, ਇਹੀ ਨਾ ਕਿ ਹੱਸ ਕੇ ਗੱਲ ਤੇ ਕਿਸੇ ਦੀ ਹੈਲਪ ਹੋਈ ਹੈ, ਕੋਈ ਥੋੜ੍ਹਾ ਜਿਹਾ ਸੈਟਿਸਫਾਈ ਕਰ ਦਿੱਤਾ, ਥੋੜ੍ਹਾ ਜਿਹਾ ਬੰਦੇ ਪਰੇਸ਼ਾਨ ਹੋ ਜਾਂਦੇ ਨੇ ਯੂਰਪ ਆ ਕੇ, ਆਪਣਾ ਘਰ ਛੱਡ ਕੇ, ਮਾਂ ਬਾਪ ਛੱਡ ਕੇ ਤੇ ਪਰੇਸ਼ਾਨ ਹੁੰਦੇ ਨੇ, ਬੰਦਾ ਥੋੜ੍ਹੀ ਗੱਲਬਾਤ ਕਰਕੇ ਕਿਸੇ ਨੂੰ ਮੋਟੀਵੇਟ ਕਰ ਦਿੰਦਾ ਤੇ ਇਹਦੇ 'ਚ ਮੇਰਾ ਖਿਆਲ ਕੋਈ ਗਲਤ ਚੀਜ਼ ਨਹੀਂ ਹੈਗੀ।
ਹੱਸ ਕੇ ਗੱਲ ਕਰ ਲਈ। ਜੀ, ਜੀ, ਜੀ।
ਅੱਛਾ, ਇੱਕ ਲਾਸਟ ਕੁਐਸਚਨ ਹੋਰ ਆ ਜਾਂਦਾ ਕਿ ਤੁਸੀਂ ਆਪਣੇ ਫੈਮਿਲੀ ਦੇ ਵਿੱਚੋਂ ਕਿਹਨੂੰ ਮਿਸ ਕਰਦੇ ਹੋ ਜਾਂ ਆਪਣੇ ਦੋਸਤਾਂ 'ਚ ਕਿਹਨੂੰ ਮਿਸ ਕਰਦੇ ਹੋ, ਉਹਨੂੰ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਤਾਂ you are free to say anything.
ਹਾਂਜੀ, ਬਸ ਮਾਂ ਪਿਓ ਤੇ ਮੇਰੀ ਭੈਣ ਜੀਜਾ ਜੀ ਹੈਗੇ ਨੇ। ਅੱਛਾ। ਇਹਨਾਂ ਨਾਲ ਹੀ ਆਪਣਾ ਜ਼ਿੰਦਗੀ ਗੁਜ਼ਾਰ ਦਿੱਤੀ ਹੈ, ਇਹਨਾਂ ਨਾਲ ਹੀ ਵੀਡੀਓ ਕਾਲ ਕਰ ਲਈਦਾ ਉਰਾ ਬੈਠ ਕੇ। ਵੱਧ ਤੋਂ ਵੱਧ ਇੱਥੇ ਵੈਸੇ ਕੰਮ ਔਰ ਪੜ੍ਹਾਈ ਦੇ ਵਿੱਚ ਹੀ ਮਸਰੂਫ ਰਹੀਦਾ ਤੇ ਸਾਡੇ ਕੋਲ ਐਡਾ ਟਾਈਮ ਹੁੰਦਾ ਨਹੀਂ ਕਿ ਬਾਰ-ਬਾਰ ਉਹਨਾਂ ਨੂੰ ਦੱਸੀਏ ਕਿ ਇੱਥੇ ਜਾਣ ਡਿਆ, ਉੱਧਰ ਜਾਣ ਡਿਆ। ਬਿਲਕੁਲ। ਪਰ ਸੋਹਣੀ ਜ਼ਿੰਦਗੀ ਕੱਟ ਰਹੀ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਵਾਈਂਡ ਅਪ ਕਰਨਾ ਚਾਹੁੰਦਾ ਕਹਿਣ ਵਾਸਤੇ।
ਜ਼ਰੂਰ।
ਕਿ ਇੱਥੇ ਇੰਗਲਿਸ਼ ਬੋਲੀ ਜਾਂਦੀ ਹੈ। ਕਈ ਦੇਸ਼ਾਂ ਦੇ ਵਿੱਚ ਯੂਰਪ ਦੇ, ਫਰਾਂਸ, ਜਰਮਨੀ, ਆਪਣੀ ਲੈਂਗੁਏਜ ਪ੍ਰੈਫਰ ਕਰਦੇ ਆ। ਹਾਂਜੀ। ਪਰ ਇੱਧਰ ਕਈ ਕਈ ਜਗ੍ਹਾ ਤੇ ਅਗਰ ਤੁਸੀਂ ਦੇਖਿਆ ਜਾਵੇ, ਇੱਥੇ ਇੰਗਲਿਸ਼ ਬੋਲ ਲੈਂਦੇ ਨੇ ਲੋਕੀ, large amount of population English ਬੋਲ ਲੈਂਦੀ ਹੈ।
ਹਾਂ ਜੀ, ਅਗਰ ਤੁਸੀਂ ਜਰਮਨੀ ਜਾਓ, ਕਿਉਂਕਿ ਮੈਂ ਉੱਥੇ ਜਰਮਨੀ ਵੀ ਰਹਿ ਕੇ ਆਇਆ, ਉੱਥੇ ਤੇ ਜਿਹੜਾ ਨਾ ਇੰਗਲਿਸ਼ ਬੋਲਣਾ, ਉਹ ਗੁੱਸਾ ਉਹਨਾਂ ਨੂੰ ਚੜ੍ਹ ਜਾਂਦਾ ਕਿ ਇੰਗਲਿਸ਼ ਬੋਲ ਰਹੇ ਆ, ਕਿਉਂਕਿ ਉਹਨਾਂ ਦਾ ਫੱਡਾ ਚੱਲਦਾ ਰਿਹਾ ਪੁਰਾਣੇ ਦੌਰ ਦੇ ਵਿੱਚ ਬ੍ਰਿਟਿਸ਼ ਦੇ ਨਾਲ, ਤੇ ਉਹਦੀ ਵਜ੍ਹਾ ਨਾਲ ਜਿਹੜਾ ਨਾ ਉਹ ਪ੍ਰੈਫਰ ਕਰਦੇ ਨੇ ਆਪਣਾ ਦੇਸੀ ਜਿਹੜਾ ਉਹਨਾਂ ਦਾ ਮਾਹੌਲ ਹੈ ਜਰਮਨ ਲੈਂਗੁਏਜ ਦਾ, ਔਰ ਜਰਮਨ ਲੈਂਗੁਏਜ ਹੀ ਬੋਲੀ ਜਾਂਦੀ ਹੈ। ਤੇ ਬਾਕੀ ਵੀ ਕੰਟਰੀਜ਼ ਦੇ ਵਿੱਚ ਜਿਹੜਾ ਨਾ ਉਹ ਆਪਣੀ ਹੀ ਲੈਂਗੁਏਜ ਨੂੰ ਪ੍ਰੈਫਰ ਕਰਦੇ ਨੇ। ਲੇਕਿਨ ਇਹ ਜਿਹੜੇ ਦੂਸਰੇ ਛੋਟੇ ਯੂਰਪੀਅਨ ਕੰਟਰੀਜ਼ ਨੇ, ਇੱਥੇ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਇੰਗਲਿਸ਼ ਵੀ ਪੜ੍ਹ ਰਹੀ ਹੈ, ਨਾਲ ਪਲੱਸ ਉਹਨਾਂ ਨੂੰ ਇੱਕ ਐਕਸਟੈਂਡਡ ਲੈਂਗੁਏਜ ਵੀ ਸਿੱਖਣੀ ਪੈ ਜਾਂਦੀ ਹੈ ਤੇ ਉਹ ਉਹਨਾਂ ਵਾਸਤੇ ਈਜ਼ੀ ਹੈ। ਲੇਕਿਨ ਉਹ ਇੰਗਲਿਸ਼ ਵੀ ਬੋਲਦੇ ਨੇ, ਇੱਥੋਂ ਦੇ ਲੋਕ ਬੋਲਦੇ ਨੇ ਇੰਗਲਿਸ਼ ਤੇ ਬੜਾ ਖੁਸ਼ ਅਸਲੂਬੀ ਦੇ ਨਾਲ ਬੜਾ ਹੈਪੀਲੀ ਮਿਲਦੇ ਨੇ, ਗੱਪਸ਼ਪ ਮਾਰਦੇ ਨੇ, ਤੇ ਕੋਈ ਐਸਾ ਮਸਲਾ ਨਹੀਂ ਹੈ।
ਤੇ ਮੈਂ ਬਾਈ ਜੀ ਨੂੰ ਵੀ thank you ਕਰਨਾ ਚਾਹੁੰਦਾ ਜੇ ਮੈਨੂੰ ਇਹਨਾਂ ਪਲੇਟਫਾਰਮ ਦਿੱਤਾ ਕਿ ਮੈਂ ਆਉਣ ਵਾਲੇ ਸਟੂਡੈਂਟਸ ਨੂੰ, ਭਾਵੇਂ ਲਹਿੰਦੇ ਜਾਂ ਚੜ੍ਹਦੇ ਤੋਂ, ਹਰਿਆਣੇ ਤੋਂ ਹੋਣ ਭਾਵੇਂ, ਕਿ ਉਹਨਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਕਿ ਮੈਂ ਉਹਨਾਂ ਨੂੰ ਦੱਸਾਂ ਕਿ ਇੱਥੇ ਸਟੂਡੈਂਟ ਲਾਈਫ ਕਿਹੋ ਜਿਹੀ ਹੈ। ਤੇ ਤੁਸੀਂ ਬਿਲਕੁਲ ਨਾ ਘਬਰਾਓ, ਬਹੁਤ ਸੋਹਣਾ ਦੇਸ਼ ਹੈ। ਤੁਸੀਂ ਵੱਧ ਸੋਹਣਾ ਆਓ ਆਪਣਾ, ਬਿਲਕੁਲ ਬਿਨਾਂ ਫਿਕਰ ਤੋਂ ਆਓ। ਇੱਥੇ ਸਰਕਾਰ ਵੱਲੋਂ, ਲੋਕਾਂ ਵੱਲੋਂ ਬਹੁਤ ਮੁਹੱਬਤ ਨਾਲ, ਪਿਆਰ ਨਾਲ ਰਿਹਾ ਜਾਂਦਾ ਹੈ।
ਜੀ ਮਨਦੀਪ ਭਾਈ, ਬਹੁਤ ਸ਼ੁਕਰੀਆ, thank you so much ਤੁਹਾਡਾ ਇੰਟਰਵਿਊ the, thank you.
Okay.